ਮੈਂ ਬਹੁਤ ਪਾਈ ਹੈ ਭਾਈ ਗਮੀਤ ਸਿੰਘ ਜੀ ਦਾ ਬਹੁਤ ਧੰਨਵਾਦ ਕਰਨਾ ਹੈ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਇੱਕ ਇਮਾਨਦਾਰੀ ਦੇ ਨਾਲ ਨੌਕਰੀ ਕਰਦੇ ਪਏ ਆ ਅਸਲ 'ਚ ਮੈਂ ਮੇਰਾ ਫੋਨ ਜਿਹੜਾ ਸੀਗਾ ਇਹ ਮੇਰਾ ਫੋਨ 22000 ਦਾ ਫੋਨ ਸੀਗਾ ਤੇ ਮੈਂ ਜਿਹੜਾ ਇੱਥੋਂ ਆਂਦੇ ਸਮੇਂ ਡੇਗਿਆ ਸੀਗਾ ਤਾਂ ਲੇਕਿਨ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਫੋਨ ਨੂੰ ਰੱਖਦੇ ਹੋਏ ਤਾਂ ਮੈਂ ਜਦ ਫੋਨ ਕੀਤਾ ਤਾਂ ਮੇਰਾ ਇਮਾਨਦਾਰੀ ਦੇ ਨਾਲ ਫੋਨ ਉਠਾਇਆ ਇਹਨਾਂ ਨੇ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਇਸ ਚੌਂਕ ਦੇ ਵਿੱਚ ਖੜਾ ਆ ਤੁਸੀਂ ਆਪਾਂ ਆਣ ਕੇ ਫੋਨ ਇਹ ਤੇ ਫਿਰ ਮੈਂ ਜਦ ਜਤੀ ਸੀ ਆਇਆ ਸੀਗਾ ਤੇ ਮੇਰਾ ਫੋਨ ਨੇ ਨੰਬਰ ਵੈਰੀਫਾਈ ਕਰਕੇ ਔਰ ਮੇਰਾ ਜੋ ਪਿੰਨ ਕੋਡ ਸੀਗਾ ਉਹ ਪਿੰਨ ਕੋਡ ਮ ਲਗਾ ਕੇ ਉਹਨਾਂ ਨੇ ਚੈੱਕ ਕਰਕੇ ਬਹੁਤ ਹੀ ਇਮਾਨਦਾਰੀ ਨਾਲ ਮੈਨੂੰ ਫੋਨ ਉਹਨਾਂ ਨੇ ਦਿੱਤਾ ਆ ਤੇ ਮੈਂ ਇਸ ਗੱਲ ਵਾਸਤੇ ਮੈਂ ਪੰਜਾਬ ਪੁਲਿਸ ਦਾ ਔਰ ਭਾਜੀ ਕੁਮਾਰ ਸਿੰਘ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਮੈਨੂੰ ਇੱਕ ਇਮਾਨਦਾਰੀ ਦੇ ਤੌਰ ਤੇ ਜਿਹੜਾ ਵੀ ਫੋਨ ਮੈਨੂੰ ਵਾਪਸ ਦਿੱਤਾ ਹੈ ਲੇਕਿਨ ਇਹ ਹੋਰ ਕਿਸੇ ਦੇ ਅਸ ਲੱਗ ਜਾਂਦਾ ਕਿ ਮੈਂ ਇਹ ਫੋਨ ਮੈਨੂੰ ਨਹੀਂ ਸੀਗਾ ਮੇਨਾਂ ਲੇਕਿਨ ਮੈਂ ਬਹੁਤ ਜ਼ਿਆਦਾ ਭਾਜੀ ਕੁਮਾਰ ਸਿੰਘ ਦਾ ਧੰਨਵਾਦ ਕਰਨਾ ਹੈ ਜਿਨ੍ਹਾਂ ਨੇ ਮੈਨੂੰ ਇਹ ਇਮਾਨ ਤੇ ਮੈਂ ਨਾ ਜੀ ਅਸਈ ਗਰਮੀਤ ਸਿੰਘ ਟ੍ਰੈਫਿਕ ਪੁਲਿਸ ਦਾ ਭਾਈ ਲਾਲੋ ਚੌਂਚ ਡਿਊਟੀ ਕਰ ਰਿਹਾ ਸੀ ਤੇ ਮੈਨੂੰ ਆ ਇੱਕ ਫੋਨ ਲੱਗਾ ਇਹਦਾ ਰੇਡੇ ਬਾਈ ਜਹਰ ਦੱਸਦੇ ਆ ਤੇ ਇਹਨਾਂ ਦਾ ਬਾਅਦ ਵਿੱਚ ਫੋਨ ਆ ਗਿਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਕੇ ਤੇ ਦੇ ਦੇ ਆ ਇਹ ਨਾ ਜਿਹੜਾ ਫੋਨ ਹੈ ਇਹਨਾਂ ਨੇ ਵੈਰੀਫਾਈ ਕਰ ਲਿਆ ਵੀ ਨੰਬਰ ਇਹੋ ਹੀ ਆ ਸਭ ਕੁਝ ਲਿਖ ਲਿਆ ਵਾ ਤੇ ਇਹਨਾਂ ਨੂੰ ਹੁਣ ਮੈਂ ਦੇ ਦਿਆ